ਪੰਜਾਬ ਵਿੱਚ ਧੁੰਦ ਕਾਰਨ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਇਹ ਧੁੰਦ ਜੀ ਦਾ ਜੰਜਾਲ ਬਣਦੀ ਨਜ਼ਰ ਆ ਰਹੀ ਹੈ। ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਪੱਟੀ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਗੁਰਦੁਆਰਾ ਬਾਬਾ ਨੌਦ ਸਿੰਘ ਦੇ ਕੋਲ ਸੂਏ ਵਿੱਚ ਬੱਸ ਪਲਟ ਗਈ। ਹਾਲਾਂਕਿ ਬੱਸ ਡੂੰਘੇ ਪਾਣੀ ਵਿੱਚ ਨਹੀਂ ਡਿੱਗੀ, ਜਿਸ ਕਾਰਨ ਯਾਤਰੀਆਂ ਦਾ ਬਚਾਅ ਰਿਹਾ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਕਿ ਥੋੜ੍ਹੀ ਜਿਹੀ ਲਾਪਰਵਾਹੀ ਕਿੰਜ ਸਵਾਰੀਆਂ ਦੀ ਜਾਨ ਤੇ ਬਣ ਸਕਦੀ ਸੀ।
ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆ ਜੀ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ, ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ। ਫਿਰ ਵੀ ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕੰਡਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ।
ਪੰਜਾਬ ਵਿੱਚ ਧੁੰਦ ਕਾਰਨ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਇਹ ਧੁੰਦ ਜੀ ਦਾ ਜੰਜਾਲ ਬਣਦੀ ਨਜ਼ਰ ਆ ਰਹੀ ਹੈ। ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਪੱਟੀ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਗੁਰਦੁਆਰਾ ਬਾਬਾ ਨੌਦ ਸਿੰਘ ਦੇ ਕੋਲ ਸੂਏ ਵਿੱਚ ਬੱਸ ਪਲਟ ਗਈ। ਹਾਲਾਂਕਿ ਬੱਸ ਡੂੰਘੇ ਪਾਣੀ ਵਿੱਚ ਨਹੀਂ ਡਿੱਗੀ, ਜਿਸ ਕਾਰਨ ਯਾਤਰੀਆਂ ਦਾ ਬਚਾਅ ਰਿਹਾ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਕਿ ਥੋੜ੍ਹੀ ਜਿਹੀ ਲਾਪਰਵਾਹੀ ਕਿੰਜ ਸਵਾਰੀਆਂ ਦੀ ਜਾਨ ਤੇ ਬਣ ਸਕਦੀ ਸੀ।
ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆ ਜੀ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ, ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ। ਫਿਰ ਵੀ ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕੰਡਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ।
ਪੰਜਾਬ ਵਿੱਚ ਧੁੰਦ ਕਾਰਨ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਇਹ ਧੁੰਦ ਜੀ ਦਾ ਜੰਜਾਲ ਬਣਦੀ ਨਜ਼ਰ ਆ ਰਹੀ ਹੈ। ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਪੱਟੀ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਗੁਰਦੁਆਰਾ ਬਾਬਾ ਨੌਦ ਸਿੰਘ ਦੇ ਕੋਲ ਸੂਏ ਵਿੱਚ ਬੱਸ ਪਲਟ ਗਈ। ਹਾਲਾਂਕਿ ਬੱਸ ਡੂੰਘੇ ਪਾਣੀ ਵਿੱਚ ਨਹੀਂ ਡਿੱਗੀ, ਜਿਸ ਕਾਰਨ ਯਾਤਰੀਆਂ ਦਾ ਬਚਾਅ ਰਿਹਾ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਕਿ ਥੋੜ੍ਹੀ ਜਿਹੀ ਲਾਪਰਵਾਹੀ ਕਿੰਜ ਸਵਾਰੀਆਂ ਦੀ ਜਾਨ ਤੇ ਬਣ ਸਕਦੀ ਸੀ।
ਬਾਬੇ ਸਮਾਧ ਦੇ ਲਾਗੇ ਬੱਸ ਡਿੱਗੀ ਆ ਜੀ, ਬਚਾਅ ਹੋ ਗਿਆ। ਪਾਣੀ ਬਹੁਤ ਡੂੰਘਾ, ਪਰ ਸਿਰੇ ਜੇ ਤੇ ਉਹ ਬਚਾਅ ਹੋ ਗਿਆ। ਫਿਰ ਵੀ ਸਵਾਰੀਆਂ ਦਾ ਬਚਾਅ ਹੋ ਗਿਆ ਤੇ ਇਹਨੂੰ ਝਰੀਟ ਤੱਕ ਨਹੀਂ ਆਈ। ਡਰਾਈਵਰ ਕੰਡਕਟਰ ਨੇ ਕੱਢ ਲਿਆ, ਸਵਾਰੀਆਂ ਬਾਹਰ ਕੱਢ ਲਈਆਂ ਸਾਰੀਆਂ।
ਪੰਜਾਬ ਵਿੱਚ ਧੁੰਦ ਕਾਰਨ ਜਿੱਥੇ ਲੋਕ ਪਰੇਸ਼ਾਨ ਹੋ ਰਹੇ ਨੇ, ਉੱਥੇ ਹੀ ਇਹ ਧੁੰਦ ਜੀ ਦਾ ਜੰਜਾਲ ਬਣਦੀ ਨਜ਼ਰ ਆ ਰਹੀ ਹੈ। ਪੰਜਾਬ ਰੋਡਵੇਜ਼ ਪੱਟੀ ਡਿਪੂ ਦੀ ਬੱਸ ਪੱਟੀ ਤੋਂ ਅੰਮ੍ਰਿਤਸਰ ਜਾਂਦੇ ਸਮੇਂ ਵੱਡੇ ਹਾਦਸੇ ਦਾ ਸ਼ਿਕਾਰ ਹੋਈ ਹੈ। ਗੁਰਦੁਆਰਾ ਬਾਬਾ ਨੌਦ ਸਿੰਘ ਦੇ ਕੋਲ ਸੂਏ ਵਿੱਚ ਬੱਸ ਪਲਟ ਗਈ। ਹਾਲਾਂਕਿ ਬੱਸ ਡੂੰਘੇ ਪਾਣੀ ਵਿੱਚ ਨਹੀਂ ਡਿੱਗੀ, ਜਿਸ ਕਾਰਨ ਯਾਤਰੀਆਂ ਦਾ ਬਚਾਅ ਰਿਹਾ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰਦੀਆਂ ਨੇ ਕਿ ਹਾਦਸਾ ਕਿੰਨਾ ਜ਼ਿਆਦਾ ਭਿਆਨਕ ਸੀ ਕਿ ਥੋੜ੍ਹੀ ਜਿਹੀ ਲਾਪਰਵਾਹੀ ਕਿੰਜ ਸਵਾਰੀਆਂ ਦੀ ਜਾਨ ਤੇ ਬਣ ਸਕਦੀ ਸੀ।